ਟੈਰਿਫ ਉਹ ਜਾਂ ਟੈਕਸ 20% ਲੱਗਿਆ ਤੇ ਸਾਡਾ ਉਹਨਾਂ ਨਾਲੋਂ ਵੀ 2% ਘੱਟ। ਜੇ ਬੰਗਲਾਦੇਸ਼ ਦੀ ਗੱਲ ਕਰ ਲਈਏ, ਕਿਉਂਕਿ ਚਾਵਲ ਵਗੈਰਾ ਦੂਜਾ ਤੀਜਾ ਕੰਪੀਟੀਟਰ ਸਾਡੇ ਉਹੀ ਨੇ, ਤਾਂ ਉੱਥੇ ਵੀ 20% ਹੈ, ਸਾਡਾ 18%। ਜੇ ਇੰਡੋਨੇਸ਼ੀਆ ਦੀ ਗੱਲ ਕਰ ਲਈਏ, ਉੱਥੇ 19% ਹੈ ਤੇ ਸਾਡਾ 18%। ਇਹ ਹੁਣ ਮੈਨੂੰ ਤਾਂ ਫਾਰਮੂਲਾ ਸਮਝ ਨਹੀਂ ਆਇਆਗਾ ਵੀ ਇਹ ਕਿਵੇਂ ਇਲਜ਼ਾਮ ਲਾ ਰਹੇ ਆ। ਕਈ ਵਾਰੀ ਫਿਰ ਪਤਾ ਹੀ ਹੈ ਕਿ ਇਸ ਗੱਲ ਦੇ ਵਿੱਚ ਇਲਜ਼ਾਮ ਜਦੋਂ ਝੂਠੇ ਸੱਚੇ ਲੱਗਦੇ ਆ, ਫਿਰ ਮਾਫੀ
जब सरकार गरीब के साथ खड़ी हो तो हर सुबह में जगती है एक नई उम्मीद, एक नया भरोसा।
हमने गरीबों के उत्थान के लिए न केवल योजनाएं चलाई, बल्कि यह भी सुनिश्चित किया है कि वे धरातल पर उतरें। अब गरीब परिवारों को अपनी बेटियों की शादी की चिंता नहीं करनी पड़ती है। उन्हें मुख्यमंत्री विवाह शगुन योजना के तहत 71,000 रुपए तक शगुन राशि दी जा रही है। गरीब महिलाओं को रसोई के धुएं और महंगाई से राहत देने के लिए हम हर महीने केवल 500 रुपए में गैस सिलेंडर दे रहे हैं।
मुख्यमंत्री ग्रामीण आवास योजना से अब हर गरीब के सिर पर छत है और मुफ्त प्लॉट से मिला है जीने का सम्मान।
मुझे मुख्यमंत्री आवास योजना से घर और स्वच्छ भारत मिशन ग्रामीण से शौचालय का लाभ मिला है।
पीएम सूर्यघर मुफ्त बिजली योजना से खेतों और घरों में मुफ्त बिजली पहुंच रही है। अब किसान भी आत्मनिर्भर और बच्चे भी रोशन भविष्य की ओर। जब गरीब को इलाज का बोझ न उठाना पड़े और बुजुर्गों को मिले 5 लाख रुपए तक का मुफ्त उपचार, तभी तो हर चेहरे पर लौटती है मुस्कान। गरीब की खुशहाली ही हरियाणा की असली पहचान है। जब हर चेहरे पर मुस्कान हो, तभी पूरा होता है सशक्त हरियाणा का सपना।
ਮਾਫੀਨਾਮੇ ਹੁੰਦੇ ਆ। ਮੇਰੀ ਬੇਨਤੀ ਹੈ ਸਾਰੇ ਸੱਜਣਾਂ ਨੂੰ, ਜਿਹੜੇ ਖਾਸ ਕਰਕੇ ਪੋਲੀਟੀਕਲ ਵਿਰੋਧੀ ਹੈ, ਤੁਸੀਂ ਵੀ ਇਸੇ ਦੇਸ਼ 'ਚ ਵਸਣਾ ਹੈ, ਤੁਸੀਂ ਵੀ ਇਹਨਾਂ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਵੋਟਾਂ ਲੈਣੀਆਂ, ਕਿਰਪਾ ਕਰਕੇ ਗੁੰਮਰਾਹ ਨਾ ਕਰੋ। ਔਰ ਮੇਰੇ ਗੱਲ ਇੱਕ ਪੁਰਾਣੀ ਯਾਦ ਆ ਗਈ, ਪੰਜਾਬ ਦੀ ਧਰਤੀ ਤੇ ਜਿਹੜੇ ਹੋਰ ਫਾਇਦੇ ਹੋਣੇ, ਮੈਂ ਉਦੋਂ ਪਹਿਲਾਂ ਇੱਕ ਗੱਲ ਸੁਣਾ ਦਿਆਂ। ਬਜ਼ੁਰਗ ਸੁਣਾਉਂਦੇ ਹੁੰਦੇ ਸੀ ਜਾਂ ਪੋਲੀਟੀਕਲ ਬੰਦੇ ਪੁਰਾਣੇ ਸੁਣਾਉਂਦੇ ਆ ਕਿ ਵੀ ਜਦੋਂ ਭਾਖੜਾ ਡੈਮ ਬਣਨ ਲੱਗਿਆ, ਹਾਲਾਂਕਿ ਚਲੋ ਉਸ ਵੇਲੇ ਤਾਂ ਸਰਕਾਰਾਂ ਦੂਜੀਆਂ ਰਹੀਆਂ, ਤੇ ਭਾਖੜਾ ਡੈਮ ਬਣਨ ਲੱਗਿਆ ਤੇ ਪਿੰਡਾਂ ਦੇ ਵਿੱਚ 10 ਸਾਲ ਪ੍ਰਚਾਰ ਕੀ ਹੋਇਆ ਕਿ ਦੇਖੋ ਜੀ, ਇਹ ਤਾਂ ਹੁਣ ਬੰਨ ਬਣਾ ਲਿਆ ਤੇ ਪਾਣੀ ਦੇ ਵਿੱਚੋਂ ਸਾਰੇ ਜਿਹੜੇ ਚੰਗੇ ਤੱਤ ਹੈ ਅਰਕ ਤਾਂ ਕੱਢ ਲੈਣਗੇ ਤੇ ਤੁਹਾਨੂੰ ਪੰਜਾਬੀਆਂ ਨੂੰ ਹੁਣ ਫੋਕਾ ਪਾਣੀ ਪਿਆਉਣਗੇ। ਹੁਣ 10 ਸਾਲ ਵੋਟਾਂ ਇਸ ਗੱਲ ਤੇ ਕਹਿੰਦੇ ਪਈ ਗਈਆਂ ਰਹੀਆਂ, ਕਿਉਂਕਿ ਹੁਣ ਪਿੰਡਾਂ 'ਚ ਜਾ ਕੇ ਜਿਹੜਾ ਬੋਲਦਾ, ਅੱਜ ਤਾਂ ਚਲੋ ਸਾਧਨ ਫੇਰ ਹੈਗੇ ਆ, ਉਸ ਵੇਲੇ ਸਾਧਨ ਹੀ ਹੁੰਦੇ ਸੀ। ਇਹ ਉਸ ਫੋਕੇ ਪਾਣੀ ਵਰਗੀਆਂ ਗੱਲਾਂ ਨੇ ਜਿਹੜੀਆਂ ਅੱਜ ਸਾਡੇ ਵਿਰੋਧੀ ਕਰਦੇ ਆ। ਮੈਂ ਬੇਨਤੀ ਕਰਦੇ ਆ, ਜੇ ਕੁਝ ਵੀ ਨਾ ਕਰਾਂਗੇ, ਹੱਥ ਤੇ ਹੱਥ ਧਰ ਕੇ ਬੈਠੇ ਰਵਾਂਗੇ ਤੇ ਫਿਰ ਤਰੱਕੀ ਕਿਵੇਂ ਹੋਏਗੀ? ਇਸ ਤੋਂ ਇਲਾਵਾ ਜਿੱਥੇ ਮੈਂ ਖੇਤੀਬਾੜੀ ਦੀਆਂ ਗੱਲਾਂ ਕਰਤੀਆਂ, ਕਿ ਖੇਤੀਬਾੜੀ ਦੇ ਪ੍ਰੋਡਕਟ, ਜਿੰਨੀਆਂ ਫਸਲਾਂ, ਸਬਜ਼ੀਆਂ, ਫਲ ਹੈ, ਮਸਾਲੇ ਹੈ, ਡੇਅਰੀ ਹੈ, ਇਹ ਬਿਲਕੁਲ ਸੁਰੱਖਿਅਤ ਹੈ। ਕੋਈ ਇਹਦੇ 'ਚ ਛੋਟ ਨਹੀਂ ਦਿੱਤੀ ਤੇ ਨਾ ਇਹ ਚੀਜ਼ਾਂ ਆ ਸਕਣਗੀਆਂ, ਉਲਟਾ ਨਿਰਯਾਤ 0% ਤੇ ਹੋਊਗਾ। ਦੂਜਾ, ਪੰਜਾਬ ਜਿਹੜਾ ਹੈਗਾ ਉਹ ਸਾਡਾ ਕਪਾਹ ਉਤਪਾਦਕ ਹੈਗਾ ਔਰ ਪੰਜਾਬ ਦੇ ਵਿੱਚ ਜਿੰਨੀ ਭਾਵੇਂ ਹੁਣ ਘੱਟ ਹੋਣ ਲੱਗ ਗਈ ਹੈ ਝੋਨੇ ਕਰਕੇ, ਪਰ ਕਪਾਹ ਦੇ ਜਿਹੜੇ ਉਤਪਾਦ ਨੇ ਇਹ ਜਿਹੜੇ ਹੈਗੇ ਆ, ਇਹਨਾਂ ਦੇ ਵਿੱਚ ਵੀ ਜਿਹੜਾ ਹੈਗਾ 0% ਤੇ ਜਿਹੜਾ ਹੈਗਾ ਜਾਂ ਬੰਨੇ ਜਿੰਨੇ ਹੈਗੇ ਆ ਉਹਦੇ ਤੇ ਉਤਪਾਦ ਜਦੋਂ ਨਿਰਯਾਤ ਹੋਊਗਾ ਤੇ ਪੰਜਾਬ ਨੂੰ ਉਹਦਾ ਫਾਇਦਾ ਹੋਊਗਾ। ਲੈਦਰ ਦੇ ਜਿਹੜੇ ਉਦਯੋਗ ਹੈ, ਇਸ ਸਮਝੌਤੇ ਨਾਲ ਲੈਦਰ ਉਦਯੋਗ ਨੂੰ ਬਹੁਤ ਫਾਇਦਾ ਹੋਊਗਾ। ਸਾਡੀ ਜਿਹੜੀ ਜਲੰਧਰ ਦੀ ਇੰਡਸਟਰੀ ਹੈ ਉਹ ਹੋਰ ਵਧੇ ਫੁੱਲੇਗੀ। ਹੁਣ ਤੁਸੀਂ ਛੋਟੀ ਚੀਜ਼ ਹੈ ਪਰ ਵਰਤੀ ਦੀ ਕਿੰਨੀ ਹੈ, ਹਰ ਘਰ 'ਚ ਵਰਤੀ ਦੀ ਹੈ, ਕਿ ਜਿਹੜਾ ਖਿਡੌਣੇ ਦਾ ਕਾਰੋਬਾਰ ਆ ਉਹ ਚਾਈਨਾ ਦਾ ਸੀਗਾ, ਕਿਉਂਕਿ ਤੁਸੀਂ ਤੇ ਮੈਂ ਵੀ ਜਦੋਂ ਦੇਖਦੇ ਹਾਂ ਕੋਈ ਖਿਡੌਣਾ ਲੈਂਦੇ ਸੀ ਤੇ ਚਾਈਨਾ ਦਾ ਜਿਹੜਾ ਹੈਗਾ ਉਹ ਪ੍ਰੋਡਕਟ ਆਪਾਂ ਆਮ ਦੇਖਦੇ ਹਾਂ। ਜਦੋਂ ਚਾਈਨਾ ਤੇ ਤਾਂ 35% ਹੈ ਤੇ ਸਾਡੇ ਤੇ 18% ਹੈ, ਤੇ ਕੁਦਰਤੀ ਗੱਲ ਹੈ ਜਿਹੜਾ ਸਾਡਾ ਵੀ ਖਿਡੌਣਾ ਉਦਯੋਗ ਹੈ ਉਹਨੂੰ ਵੀ ਫਾਇਦਾ ਮਿਲੂਗਾ ਤੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀ ਇੰਡਸਟਰੀ ਇਸ ਕਿਸਮ ਦੀ ਹੈਗੀ ਹੈ। ਜਿੰਨੇ ਪੁਰਜੇ ਬਣਦੇ ਆ ਵੱਖ-ਵੱਖ ਮਸ਼ੀਨਰੀ ਦੇ, ਇਹਦੇ ਵਿੱਚ ਵੀ ਬਹੁਤ ਵੱਡਾ ਰਿਲੀਫ ਮਿਲਣਾ ਹੈ ਔਰ ਪੰਜਾਬ ਦੇ ਪੁਰਜੇ ਜਦੋਂ ਬਾਹਰਲੇ ਮੁਲਕਾਂ 'ਚ ਜਾਣਗੇ ਤਾਂ ਸਾਡੀ ਛੋਟੀ ਵੱਡੀ ਇੰਡਸਟਰੀ ਅੱਗੇ ਨਾਲੋਂ ਤੇਜ਼ ਦੌੜੂਗੀ ਜਾਂ ਨਵੇਂ ਲੱਗਣ ਲਈ ਵੀ ਯੂਨਿਟ ਜਿਹੜੇ ਆ ਉਹ ਆਉਣਗੇ। ਫਿਰ ਇੱਕ ਹੋਰ ਬਹੁਤ ਵੱਡੀ ਚੀਜ਼ ਆ ਜਿਹੜੀ ਸਾਡੇ ਹਰ ਰੋਜ਼ ਘਰੇਲੂ ਵਸਤੂਆਂ ਨੇ, ਜਿਹਦੇ 'ਚ ਫਰਨੀਚਰ ਹੈ, ਲੱਕੜ ਦਾ ਸਮਾਨ ਹੈ, ਸਿਰਹਾਣੇ, ਗੱਦੇ, ਰਜਾਈਆਂ, ਬਿਜਲੀ ਦੇ ਲੈਂਪ ਆਦਿ ਜੋ ਘਰਾਂ ਦੇ ਵਿੱਚ ਵਰਤੀ ਦਾ ਸਜਾਵਟ ਲਈ, ਇਹ ਸਾਰੇ ਦੇ ਸਾਰੇ ਦੇ ਲਈ ਬਹੁਤ ਵੱਡੀ ਛੋਟ ਨਾਲ ਪੰਜਾਬ ਦੀ ਜਿਹੜੀ ਹੈਗੀ ਹੈ ਇੰਡਸਟਰੀ ਉਹ ਹੋਰ ਵਧੇ ਫੁੱਲੇਗੀ। ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਸਾਡਾ ਜਿਹੜਾ ਘਰੇਲੂ ਉਦਯੋਗ ਹੈ ਉਹਨੂੰ ਇਹਨਾਂ ਨਾਲ ਬਹੁਤ ਬੜਾਵਾ ਮਿਲੂਗਾ ਔਰ ਪੰਜਾਬ ਦੇ ਨੌਜਵਾਨ ਨੂੰ ਜੇਕਰ ਫੈਕਟਰੀਆਂ ਨਹੀਂ ਲੱਗਣਗੀਆਂ, ਜੇ ਸਾਡਾ ਨਿਰਯਾਤ ਜਾਂ ਬਾਹਰਲੇ ਮੁਲਕਾਂ ਨੂੰ ਭੇਜਣ ਵਾਲਾ ਮਾਲ ਨਹੀਂ ਵਧੇਗਾ ਤਾਂ ਇੰਡਸਟਰੀ ਕਿਵੇਂ ਲੱਗੂਗੀ? ਜੇ ਇੰਡਸਟਰੀ ਲੱਗੂਗੀ ਤਾਂ ਹੀ ਸਾਡੇ ਪੰਜਾਬ ਦੇ ਨੌਜਵਾਨ ਨੂੰ ਜਿਹੜਾ ਹੈਗਾ ਉਹ ਰੁਜ਼ਗਾਰ ਮਿਲੂਗਾ। ਸੋ ਮੈਂ ਤੁਹਾਡੇ ਰਾਹੀਂ ਆਖਰੀ ਵਾਰੀ ਇੱਕ ਵਾਰੀ ਫਿਰ ਵਿਰੋਧੀ ਪਾਰਟੀਆਂ ਨੂੰ ਵੀ ਬੇਨਤੀ ਕਰੂੰਗਾ ਔਰ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਹਲੇ ਤੀਕ ਤਾਂ ਪਹਿਲੀ ਗੱਲ ਤਾਂ ਸਮਝੌਤਾ ਸਿਰੇ ਨਹੀਂ ਚੜਿਆ, ਕੀ ਇਹਦੇ ਚ ਆਉਣਾ ਹੈ, ਕੋਈ ਵਾਧਾ ਘਾਟਾ ਵੀ ਹੋ ਸਕਦਾ ਹੈ, ਤੇ ਚੜ ਲੈਣ ਦਿਓ ਤੇ ਫਿਰ ਬੈਠ ਕੇ ਜੇ ਕੋਈ ਗੱਲ ਕਰਨ ਵਾਲੀ ਹੈ ਬੈਠ ਕੇ ਕਰਨੀ ਚਾਹੀਦੀ ਹੈ। ਮੈਂ ਇੱਕ ਗੱਲ ਪਹਿਲਾਂ ਵੀ ਕਹੀ ਔਰ ਦੁਬਾਰੇ ਦੁਹਰਾ ਦਿੰਦਾ ਕਿ ਜਦੋਂ ਵੀ ਕਿਤੇ ਪੰਜਾਬ ਨੇ ਕੋਈ ਲੈਣਾ ਜਾਂ ਲਿਆ ਤਾਂ ਡੰਕੇ ਦੀ ਚੋਟ ਤੇ ਲੈਂਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਲੈ ਕੇ ਫਿਰ ਅਸੀਂ ਡਾਇਲੌਗ ਤੋਂ ਪਤਾ ਨਹੀਂ ਕਿਤੇ ਨਾ ਕਿਤੇ ਥਿੜਕ ਜਾਂਦੇ ਹਾਂ। ਮੇਰੀ ਅੱਜ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਆਪਾਂ ਭਰਮ ਦੇ ਵਿੱਚ ਨਹੀਂ ਫਸਣਾ। ਇਹ ਜਿਹੜਾ ਸਮਝੌਤਾ ਹੈ ਇਹ ਪੰਜਾਬ ਦੇ, ਦੇਸ਼ ਦੇ ਬਹੁਤ ਵੱਡਾ ਹਿੱਤ 'ਚ ਹੈ ਔਰ ਕਿਸਾਨ ਦਾ ਹਰ ਪੱਖ ਮਜ਼ਬੂਤੀ ਨਾਲ ਪ੍ਰੋਟੈਕਟ ਕੀਤਾ ਗਿਆ। ਸੋ ਸਾਰਿਆਂ ਦਾ ਧੰਨਵਾਦ। ਜੇ ਕਿਸੇ ਦਾ ਕੋਈ ਕੁਐਸਚਨ ਹੋਵੇ ਤਾਂ ਦੱਸ ਦਿਓ ਪਲੀਜ਼।
ਕੀ ਲੱਗਦਾ ਅਮਰੀਕਾ ਨੇ ਘਾਟੇ ਦਾ ਸੌਦਾ ਕੀਤਾ?
ਤੁਸੀਂ ਕਿਹਾ ਭਾਰਤ ਨੂੰ ਫਾਇਦਾ ਹੀ ਹੈ, ਕੀ ਲੱਗਦਾ ਅਮਰੀਕਾ ਨੇ ਘਾਟੇ ਦਾ ਸੌਦਾ ਕੀਤਾ?
ਨਹੀਂ, ਦੇਖੋ, ਉਹਨਾਂ ਨੇ ਜਿਹੜੀਆਂ ਚੀਜ਼ਾਂ ਕੀਤੀਆਂ, ਕੋਈ ਉਹਨਾਂ ਨੂੰ ਵੀ ਫਾਇਦਾ ਹੋ ਸਕਦਾ। ਜੇ ਤੁਹਾਡੇ ਕੋਲੇ ਟਰੈਕਟਰ ਹੈਗਾ ਤੇ ਮੇਰੇ ਕੋਲੇ ਟਰਾਲੀ ਹੈਗੀ, ਦੋਵੇਂ ਇਕੱਠੇ ਹੋ ਜਾਵਾਂਗੇ ਤਾਂ ਸਮਾਨ ਢੋ ਲਾਂਗੇ, ਨਹੀਂ ਤੁਸੀਂ ਵੀ ਖੜੇ ਵੇਖੀ ਜਾਓਗੇ ਤੇ ਮੈਂ ਵੀ ਖੜਾ ਵੇਖੀ ਜਾਊਂਗਾ।
ਟਰੈਕਟਰ ਤਾਂ ਫਿਰ ਵੀ ਹਲ ਵਾਲੂ, ਕੱਲੀ ਟਰਾਲੀ ਕੀ ਕਰੂਗੀ?
ਚਲੋ ਨਹੀਂ, ਐਵੇਂ ਲੱਗਦਾ ਨਾ ਪਾਣੀ ਭਰ ਕੇ ਠੱਲਿਆ ਜਾ ਸਕਦਾ। ਪਾਣੀ ਬਿਨਾਂ ਤਾਂ ਜੇ ਆਪਾਂ ਟਿੱਬਿਆਂ 'ਚ ਹੋਈਏ ਤੇ ਤਿਹਾਏ ਵੀ ਮਰ ਸਕਦੇ ਆ, ਤੇ ਹਲ ਚਲਾਏ ਬਿਨਾਂ ਸ਼ਾਇਦ ਆਪਾਂ।
ਕਿਸਾਨ ਯੂਨੀਅਨ ਦੇ ਨਾਲ ਗੱਲ ਦੀ ਡਾਇਰੈਕਟ ਕੋਸ਼ਿਸ਼ ਕਰੋਗੇ?
ਤੁਸੀਂ ਕਹਿੰਦੇ ਐਮਓਯੂ ਸਾਈਨ ਨਹੀਂ ਹਾਲੇ ਹੋਇਆ, ਐਮਓਯੂ ਸਾਈਨ ਨਹੀਂ ਹੋਇਆ, ਤੇ ਫਿਰ ਇੰਨਾ ਚੀਜ਼ਾਂ ਤੁਸੀਂ ਦੱਸਤੀਆਂ ਫਿਕਸ ਹੋ ਚੁੱਕੀਆਂ ਨੇ। ਉਹ ਫਿਕਸ ਲੋਕ ਕਿਵੇਂ ਸਮਝਣ ਵੀ ਉਹ ਫਿਕਸ ਹੈਗੇ ਨੇ?
ਇਹ ਤਾਂ ਪ੍ਰੈਸ ਕਾਨਫਰੰਸ ਹੈਗੀ ਹੈ।
ਇਹ ਇੱਕ ਜੁਆਇੰਟ ਸਟੇਟਮੈਂਟ ਜਿਹੜੀ ਹੈਗੀ ਹੈ ਉਹ ਜਾਰੀ ਹੋਈ ਹੈ।
ਦੱਸ ਦੇ
ਇਹ ਉਸ ਜੁਆਇੰਟ ਸਟੇਟਮੈਂਟ ਤੋਂ ਜਿਹੜੇ ਪੁਆਇੰਟ ਜਿਹੜੇ ਆ ਬਾਹਰ ਆਏ ਸੀ। ਪਰ ਮੈਂ ਇੱਕ ਬੇਨਤੀ ਕਰ ਦਿਆਂ,
ਤੁਸੀਂ ਇਹਨੂੰ ਜਨਤਕ ਤੌਰ ਤੇ ਕਰੋ ਨਾ ਜਾਰੀ ਫਿਰ ਪੂਰੀ, ਮਤਲਬ ਤੁਸੀਂ।
ਨਹੀਂ ਦੇਖੋ, ਜਦੋਂ ਸਮਝੌਤਾ ਸਾਈਨ ਹੋ ਗਿਆ ਤੇ ਉਹ ਤਾਂ ਉਸੇ 15 ਮਿੰਟਾਂ 'ਚ ਹੀ ਤੁਹਾਡੇ ਕੋਲੇ ਆ ਜਾਣਾ, ਸਾਡੇ ਨਾਲੋਂ ਵੀ ਪਹਿਲਾਂ ਤੁਹਾਡੇ ਕੋਲੇ ਆ ਜਾਣਾ। ਇਸ ਕਰਕੇ ਮੈਂ ਤਾਂ ਹੀ ਬੇਨਤੀ ਕਰਾਂ ਵੀ ਹਲੇ ਤੀਕ ਬੇਬੀ ਨੇ ਤਾਂ ਹੋਣਾ ਹੈ ਤੇ ਅਸੀਂ ਪਹਿਲਾਂ ਹੀ ਨਾਂ ਧਰਨ ਨੂੰ ਫਿਰਦੇ ਹਾਂ ਵੀ ਫਲਾਨਾ ਰੱਖਣਾ ਤੇ ਧਿਉਂਕਾ ਰੱਖਣਾ, ਹੁਣ ਮੁੰਡੇ ਵਾਲਾ ਰੱਖਣਾ ਕਿ ਕੁੜੀ ਵਾਲਾ, ਉਹ ਤਾਂ ਬਾਅਦ 'ਚ ਹੀ ਡਿਸਾਈਡ ਹੁੰਦਾ ਨਾ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਕਾਹਲੀ 'ਚ ਨਹੀਂ ਪੈਣਾ ਚਾਹੀਦਾ, ਸਮਝੌਤਾ ਸਿਰੇ ਚੜ੍ਹਨ ਦਿਓ। ਔਰ ਦੇਸ਼ ਜਿਹੜੇ ਹੱਥਾਂ 'ਚ ਮਜ਼ਬੂਤੀ ਨਾਲ ਅੱਗੇ ਵਧ ਰਿਹਾ, 14%, 12 ਤੋਂ 14% ਗਰੀਬੀ ਰੇਖਾ ਸੀਗੀ ਜਿਹੜੀ ਮਹਿੰਗਾਈ ਦਰ, ਸੌਰੀ, ਜਿਹੜੀ 4% ਤੇ ਆਈ ਹੈ। ਇਹ ਜੇ 14 ਤੋਂ ਲਾ ਕੇ ਤੁਸੀਂ ਸਾਰਾ ਦੇਖੋ ਮੁਲਕ ਤਰੱਕੀ ਕਰ ਰਿਹਾ, ਤਾਂ ਕਿਰਪਾ ਕਰਕੇ ਆਪਾਂ ਇਹਨੂੰ ਵੇਖੀਏ ਜ਼ਰੂਰ, ਕਾਹਲੇ 'ਚ ਨਾ ਪਈਏ।
ਬਰਾੜ ਸਾਹਿਬ, 2022 ਦੇ ਇਲੈਕਸ਼ਨ ਦੇ ਵਿੱਚ ਵੀ ਇਹੀ ਬੇਬੀ ਵਾਲਾ ਕਹਿ ਲਈਏ ਕਿ ਨੁਕਸਾਨ ਬੀਜੇਪੀ ਦਾ ਹੋ ਚੁੱਕਾ। ਉਮੀਦ ਕਰੋਗੇ ਕਿ 27 ਦੇ ਵਿੱਚ ਇਹ ਪੰਗਾ ਦੁਬਾਰਾ ਖੜਾ ਨਾ ਹੋਵੇ ਜਿਹੜਾ 22 ਦੇ ਇਲੈਕਸ਼ਨ 'ਚ ਝੱਲਣਾ ਪਿਆ?
ਦੇਖੋ, ਦੋ ਗੱਲਾਂ ਹੈ ਜੀ, ਦੋ ਗੱਲਾਂ ਮੈਂ ਬੇਨਤੀ ਕਰਦੇ ਹਾਂ। ਹਰ ਚੀਜ਼ ਜਿਹੜੀ ਹੈ ਵੋਟਾਂ ਨਾਲ ਨਹੀਂ ਤੋਲਣੀ ਚਾਹੀਦੀ। ਮੈਂ ਇੱਕ ਬੇਨਤੀ ਕਰਾਂ, ਦੇਸ਼ ਅੱਗੇ ਵਧਾਉਣਾ ਹੈ, ਦੇਸ਼ ਮਜ਼ਬੂਤ ਕਰਨਾ ਤੇ ਪੰਜਾਬ ਉਹਦੇ ਚ ਖੁਦ ਬਾ ਖੁਦ ਮਜ਼ਬੂਤ ਹੋਣਾ ਹੈ। ਔਰ ਖਾਸ ਕਰਕੇ ਕਿਸਾਨੀ ਇਹਦੇ ਚ ਬਹੁਤ ਜ਼ਿਆਦਾ ਪ੍ਰੋਟੈਕਟ ਹੈ ਔਰ ਮੈਂ ਸਮਝਦਾ ਕਿ ਜ਼ਿਆਦਾਤਰ ਕਿਸਾਨੀ ਦੇ ਹਿੱਤ 'ਚ ਇਹ ਸਮਝੌਤਾ ਹੈਗਾ। ਇਸ ਕਰਕੇ ਪ੍ਰਮਾਤਮਾ ਮਿਹਰ ਕਰੇ, ਸਮੇਂ ਸਿਰ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਸਚਾਈ ਆ, ਨਾਲੇ ਜਦੋਂ ਡਾਕੂਮੈਂਟ ਬਾਹਰ ਆ ਜਾਣਾ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ। ਤੇ ਮੈਂ ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਾਂ।
ਪਰ ਕਹਿੰਦੇ ਕਿਸਾਨੀ ਤਾਂ ਕਰ ਨਹੀਂ ਰਹੇ ਨੌਜਵਾਨ, ਕਹਿੰਦੇ ਕਿਸਾਨੀ ਤਾਂ ਖਤਮ ਹੋ ਚੁੱਕੀ ਪੰਜਾਬ 'ਚ, ਜਾਖੜ ਸਾਹਿਬ ਵੀ ਕਹਿ ਰਹੇ ਨੇ ਹੁਣ।
ਨਹੀਂ, ਜਾਖੜ ਸਾਹਿਬ ਨੇ ਜਿਸ ਸੰਦਰਭ 'ਚ ਕਿਹਾ ਹੈ ਕਿ ਮਤਲਬ ਜਿਹੜੇ ਬਹੁਤ ਪੜ੍ਹੇ ਲਿਖੇ ਆ ਮੁੰਡੇ ਵੀ ਉਹ ਆਪਣਾ ਕੰਮ ਕਰ ਲੈਣ, ਪਰ ਖੇਤੀਬਾੜੀ ਵਾਲੇ ਪਾਸੇ ਉਹਨਾਂ ਦਾ ਪੋਤਾ ਪੜ੍ਹ ਲਿਖ ਕੇ ਆਇਆ, ਉਹਨਾਂ ਨੇ ਆਪਦੇ ਪੋਤੇ ਦੀ ਗੱਲ ਮੇਰਾ ਖਿਆਲ ਕੀਤੀ ਹੈ। ਵਰਨਾ ਜੇ ਕਿਸਾਨੀ ਨਾ ਹੁੰਦੀ ਤੇ ਜੋ ਕੋਵਿਡ ਦੇ ਵਿੱਚ ਹਾਲ ਹੋ ਗਿਆ ਸੀ ਸਾਰੇ ਮੁਲਕਾਂ ਦਾ, ਤੇ ਫਿਰ ਇੰਡੀਆ ਦਾ ਵੀ ਸ਼ਾਇਦ ਉਦੋਂ ਜ਼ਿਆਦਾ ਹੁੰਦਾ ਮਾੜਾ ਹਾਲ ਜੋ ਹਾਲਾਤ ਸੀਗੇ। ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਨੂੰ ਪਤਾ ਹੈ ਕਿ ਕਿਸਾਨੀ ਜਿਹੜੀ ਹੈਗੀ ਆ ਉਹ ਰੀੜ੍ਹ ਦੀ ਹੱਡੀ ਹੈਗੀ ਆ, ਪਰ ਤਰੱਕੀ ਉਦਯੋਗ ਬਿਨਾਂ ਤੇ ਨਿਰਯਾਤ ਬਿਨਾਂ ਹੋ ਨਹੀਂ ਸਕਦੀ।
ਯੂਨੀਅਨ ਨਾਲ ਡਾਇਰੈਕਟ ਸੰਪਰਕ ਕਰੋਗੇ ਘੱਟੋ ਘੱਟ ਜਿਹੜੇ ਕਿਸਾਨ ਜੇ ਨਾਰਾਜ਼ ਹੈ ਉਹਨਾਂ ਨੂੰ ਸਮਝਾਇਆ ਜਾ ਸਕੇ, ਮਨਾਇਆ ਜਾ ਸਕੇ?
ਬਿਲਕੁਲ ਕਰਾਂਗੇ ਜੀ, ਕਿਉਂ ਨਹੀਂ ਕਰਾਂਗੇ, ਸਭ ਨੂੰ ਜਾਵਾਂਗੇ। ਨਾਰਾਜ਼ ਤਾਂ ਮੇਰਾ ਖਿਆਲ ਕੋਈ ਵੀ ਨਹੀਂ ਹੋਣਾਗਾ।
ਪਰ ਜੇ ਕੋਈ ਗੱਲ ਦਾ ਕੋਈ ਭੁਲੇਖਾ ਹੋਇਆ ਤੇ ਸਾਰਿਆਂ ਨਾਲ ਬੈਠ ਕੇ ਜਿਹੜਾ ਹੈਗਾ ਉਹ ਵਾਰਤਾਲਾਪ ਕਰਾਂਗੇ।
ਦੂਸਰਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਸਰ ਅੱਜ ਬਿਆਨ ਆਇਆ, ਕਹਿੰਦੇ ਜੀ ਹਰਿਆਣੇ ਦੇ ਮੁੱਖ ਮੰਤਰੀ ਪੰਜਾਬ ਚ ਆਉਂਦੇ ਨੇ, ਐਸਵਾਈਐਲ ਦੀ ਗੱਲ ਕਰਦੇ ਨੇ, ਇਹਨਾਂ ਦਾ ਵਿਰੋਧ ਕਿਸਾਨ ਕਰਨ, ਇਹਨਾਂ ਦਾ ਵਿਰੋਧ ਕਾਂਗਰਸ ਕਰੇ, ਸਰਕਾਰ ਕਰੇ, ਕਿਉਂਕਿ ਜਿਹੜਾ ਪੰਜਾਬ ਦਾ ਪਾਣੀ ਲਿਜਾਣਾ ਚਾਹੁੰਦਾ ਸੀ ਪੰਜਾਬ 'ਚ ਵੜਨ ਨਹੀਂ ਦੇਵਾਂਗੇ, ਹਰ ਜਗ੍ਹਾ ਤੇ ਵਿਰੋਧ ਕਰਾਂਗੇ।
ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਮੈਂ ਬੇਨਤੀ ਕਰੂੰਗਾ ਕਿ ਤੇਰੀ ਮਾਤਾ ਸ਼੍ਰੀ ਦੇ ਹੀ ਇਹ ਸਾਰੇ ਪਿੱਟਣੇ ਪਾਏ ਹੋਏ ਆ। ਇਸ ਕਰਕੇ ਜਿਹੜੀ ਪਾਰਟੀ ਉਸ ਗੱਲਾਂ ਦੀ ਪੈਦਾਇਸ਼ ਹੈ, ਜਿਹਨੇ ਪੰਜਾਬ ਦਾ ਗਲਾ ਘੁੱਟਿਆ, ਜਿਹਨੇ ਪੰਜਾਬ ਦਾ ਨੌਜਵਾਨ ਸਿੱਖ ਤੇ ਸਿੱਖ ਮਾਰੇ, ਉਹ ਕਾਹਦੇ ਵਾਲੇ ਇਸ ਪਾਸੇ ਨੂੰ ਪੈਂਦੇ ਆ? ਮੈਂ ਬੇਨਤੀ ਕਰਾਂ ਕਿ ਅੱਜ ਆਪਾਂ ਐਸੇ ਤੇ ਰਹੀਏ ਤਾਂ ਜ਼ਿਆਦਾ ਬਿਹਤਰ ਹੈ, ਇਹ ਨਹੀਂ ਤਾਂ ਹੋਰ ਪਾਸੇ ਚੱਲੀਏ।
ਆਪਰੇਸ਼ਨ ਲੋਟਸ ਨੂੰ ਲੈ ਕੇ ਕੀ
ਮੈਂ ਆਪਰੇਸ਼ਨ ਲੋਟਸ ਪਹਿਲੇ ਖਤਮ ਕਰੋ, ਆਪਰੇਸ਼ਨ ਲੋਟਸ ਦਾ ਮੈਂ ਜਵਾਬ
ਬਰਾੜ ਸਾਹਿਬ, ਇੱਕ ਕਿਸਾਨਾਂ ਦਾ ਜ਼ਿਕਰ ਬਾਰ-ਬਾਰ ਹੋ ਰਿਹਾ, ਤੁਸੀਂ ਗੱਲ ਵੀ ਕਰ ਰਹੇ ਹੋ, ਲੇਕਿਨ ਕਿਸਾਨ ਜਥੇਬੰਦੀ ਕਿਉਂ ਨਹੀਂ ਮੰਨਦੀ ਹੈ? ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਹਾਲੇ ਵੀ ਭੰਬਲਭੂਸਾ?
ਨਹੀਂ, ਮੇਰਾ ਖਿਆਲ ਨਹੀਂ ਇੰਨੀ ਹਲੇ ਕੋਈ ਗੱਲ ਹੈਗੀ ਹੈ, ਪਰ ਜੇ ਕੋਈ ਹੋਊਗੀ, ਕਿਉਂਕਿ ਵਿਰੋਧੀ ਪਾਰਟੀਆਂ ਬੋਲ ਰਹੀਆਂ, ਅਸੀਂ ਤਾਂ ਜਵਾਬ ਦੇ ਰਹੇ ਹਾਂ। ਤੇ ਜੇ ਕਿਸਾਨ ਜਿਹੜੇ ਹੈਗੀਆਂ ਜਥੇਬੰਦੀਆਂ ਵੀ ਜੇ ਕੋਈ ਗੱਲ ਕਰਨਗੀਆਂ, ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ, ਉਹਨਾਂ ਨੂੰ ਬੁਲਾਉਣਾ ਪਿਆ ਅਸੀਂ ਬੁਲਾਵਾਂਗੇ, ਸਾਡਾ ਸਾਂਝੀ ਹੈ।
ਇਸ਼ੂ ਦੇ ਉੱਤੇ ਭਾਰਤ ਬੰਦ ਵੀ ਉਹਨਾਂ ਨੇ ਕੀਤਾ, ਅੱਗੇ ਵੀ ਐਲਾਨ ਕੀਤਾ ਕਿ ਅੱਗੇ ਵੀ ਅਸੀਂ ਜਿਸ ਦਿਨ ਡੀਲ ਹੋ ਜਾਏਗੀ ਉਸ ਦਿਨ ਵੀ ਅਸੀਂ ਪ੍ਰੋਟੈਸਟ ਕਰਾਂਗੇ।
ਚਲੋ ਖੈਰ ਕੋਈ ਨਹੀਂ, ਤੁਹਾਨੂੰ ਤਾਂ ਹੀ ਤਕਲੀਫ ਦਿੱਤੀ ਹੈ ਤਾਂ ਕਿ ਜਿਹੜੀ ਸੱਚਾਈ ਹੈ ਉਹ ਉਹਨਾਂ ਲੋਕਾਂ ਤੱਕ ਪਹੁੰਚ ਸਕੇ। ਧੰਨਵਾਦ ਜੀ।
ਆਪਰੇਸ਼ਨ ਲੋਟਸ ਤੇ ਜੀ।
ਆਪਰੇਸ਼ਨ ਲੋਟਸ ਦੇ ਇਲਜ਼ਾਮ ਆਮ ਆਦਮੀ ਪਾਰਟੀ ਤਦ ਲਾਂਦੀ ਹੈ ਜਦ ਜ਼ਮੀਨ ਦੇ ਉੱਪਰ ਲੋਕਾਂ ਦੇ ਅੰਦਰ ਜਿਹੜਾ ਹੈਗਾ ਉਹਨੂੰ ਰਿਸਪਾਂਸ ਮਿਲਣਾ ਬੰਦ ਹੋ ਜਾਂਦਾ ਹੈ। ਅੱਜ ਪੰਜਾਬ ਦੇ ਅੰਦਰ ਥੱਲੇ ਲੋਕ ਤਰਾਹੀਮਾਮ ਤਰਾਹੀਮਾਮ ਨੇ, ਲੋਕ ਚੀਖਾਂ ਮਾਰ ਰਹੇ ਨੇ। ਪਹਿਲੇ ਫਿਰੌਤੀ ਦੀ ਕਾਲ ਉਹਨੂੰ ਆਂਦੀ ਸੀ ਜਿਹੜਾ ਵੱਡੀ ਗੱਡੀ ਖਰੀਦਦਾ ਸੀ, ਮਰਸੀਡੀਜ਼ ਆਡੀ ਖਰੀਦਦਾ ਸੀਗਾ ਜਾਂ ਵੱਡੀ ਫੈਕਟਰੀ ਜਾਂ ਵੱਡਾ ਮਕਾਨ ਦੀ ਚੱਠ ਕਰਦਾ ਸੀ। ਅੱਜ ਕਰਿਆਨੇ ਵਾਲੇ ਨੂੰ ਆ ਰਹੀਆਂ ਨੇ। ਸੋ ਲਾਅ ਐਂਡ ਆਰਡਰ ਬਹੁਤ ਥੱਲੇ ਚਲਾ ਗਿਆ ਹੈ। ਗੈਂਗਸਟਰ ਦੰਦਣਾ ਘੁੰਮਦੇ ਨੇ, ਪੁਲਿਸ ਥਾਣੇ ਅੰਦਰ ਬੰਦ ਹੁੰਦੀ ਹੈ, ਥਾਣੇ ਤੇ ਅਟੈਕ ਹੁੰਦੇ ਨੇ, ਨਸ਼ਾ ਬੇਲਗਾਮ ਚੱਲ ਰਿਹਾ ਹੈ। ਇਹਨਾਂ ਸਾਰੀ ਗੱਲਾਂ ਤੇ ਪਰਦਾ ਪਾਉਣ ਵਾਸਤੇ ਆਪਰੇਸ਼ਨ ਲੋਟਸ ਦਾ ਜਿਹੜਾ ਐਲੀਗੇਸ਼ਨ ਆਮ ਆਦਮੀ ਪਾਰਟੀ ਨੇ ਕੱਲ ਲਗਾਇਆ। ਮੈਂ ਦੋ ਗੱਲਾਂ ਕਹਿਣਾ ਚਾਹੂੰਗਾ। ਪਹਿਲੀ ਗੱਲ ਮੈਂ ਕਹਿਣਾ ਚਾਹੂੰਗਾ ਕਿ ਜਦ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੂੰ ਪੁੱਛਿਆ ਗਿਆ ਕਿ ਸੈਣੀ ਸਾਹਿਬ, ਇਹ ਐਲੀਗੇਸ਼ਨ ਲੱਗਿਆ, ਵਿਦਇਨ ਪਾਰਟੀ ਗੱਲ ਹੋਈ, ਤਾਂ ਕਿਹਾ ਨਰਿੰਦਰ ਭੜਾਚ ਹੈ। ਕਹਿੰਦੇ उस भाई को ये पूछो, उस भाई को ये पूछो कि मैं तेरे को मिला कब? ਤੇ ਅਸੀਂ ਦੱਸਿਆ ਉਹ ਭਾਈ ਨਹੀਂ, ਉਹ ਭੈਣ ਹੈ। ਸੋ ਹੁਣ ਤਾਂ ਇਹ ਵੀ ਨਹੀਂ ਪਤਾ ਕਿ ਭਾਈ ਹੈ ਕਿ ਭੈਣ ਹੈ। ਇੱਕ ਗੱਲ। ਦੂਸਰਾ ਜਿਹੜਾ ਹੈਗਾ, ਮੁੱਖ ਮੰਤਰੀ ਸਾਹਿਬ ਨੇ ਆਪਣੀ ਗੱਲ ਰੱਖੀ ਹੈ। ਤੀਸਰਾ, ਮੈਂ ਹਰਪਾਲ ਚੀਮਾ ਜੀ ਨੂੰ ਯਾਦ ਕਰਨਾ ਚਾਹੂੰਗਾ ਕਿ ਤੁਸੀਂ ਸਰਕਾਰ ਬਣੇ ਤੁਹਾਡੇ ਹੱਲੇ 6 ਮਹੀਨੇ ਹੋਏ ਸੀਗੇ। 13 ਸਤੰਬਰ 2022 ਨੂੰ 25 ਐਮਐਲਏ ਖਰੀਦਣ ਦੀ, 10-10 ਕਰੋੜ ਰੁਪਏ ਦੇਣ ਦੀ ਤੁਸੀਂ ਜਿਹੜੇ ਹੈ ਆਪਰੇਸ਼ਨ ਲੋਟਸ ਦੇ ਐਲੀਗੇਸ਼ਨ ਲਾਏ ਸੀਗੇ। ਇੰਨਾ ਹੀ ਨਹੀਂ ਹੈ, ਹਰਪਾਲ ਚੀਮਾ ਜੀ, ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਆਪਣੇ ਐਮਐਲਏਜ਼ ਦੇ ਨਾਲ ਜਿਹੜਾ ਹੈਗਾ ਡੀਜੀਪੀ ਗੌਰਵ ਯਾਦਵ ਨੂੰ ਮਿਲੇ ਤੇ ਮੋਹਾਲੀ ਥਾਣੇ 'ਚ ਐਫਆਈਆਰ ਦਰਜ ਕੀਤੀ ਗਈ। ਜੇ 16 ਮਾਰਚ 2022 ਤੁਹਾਡੀ ਸਰਕਾਰ ਬਣੀ, ਸਤੰਬਰ 2022 ਤੁਸੀਂ ਪਰਚਾ ਦਰਜ ਕੀਤਾ, 6 ਮਹੀਨੇ ਬਾਅਦ 3.5 ਸਾਲ ਹੋ ਗਏ ਨੇ, ਉਹ ਪਹਿਲੇ ਆਪਰੇਸ਼ਨ ਲੋਟਸ ਦਾ ਕੀ ਹੋਇਆ? ਪਹਿਲਾ ਆਪਰੇਸ਼ਨ ਲੋਟਸ ਵੀ ਝੂਠ ਸੀਗਾ, ਇਹ ਦੂਜਾ ਵੀ ਝੂਠ ਹੈ। ਚਿੰਤਾ ਨਾ ਕਰੋ, ਤੁਸੀਂ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ।
ਫਰਵਰੀ 2027 ਚ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨਾ ਸਿਰਫ ਜ਼ਮਾਨਤਾਂ ਜ਼ਬਤ ਹੋਣਗੀਆਂ, ਬਲਕਿ ਲੋਕ ਇਹਨਾਂ ਨੂੰ ਭਜਾ ਭਜਾ ਕੇ, ਭਜਾ ਭਜਾ ਕੇ ਪੰਜਾਬ ਤੋਂ ਬਾਹਰ ਕਰਨਗੇ।
ਸਰ, ਇੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਹੈ, ਕਹਿੰਦੇ ਜੀ ਗਵਰਨਰ ਸਾਹਿਬ ਯਾਤਰਾ ਕਰ ਰਹੇ ਨੇ, ਕਿਤੇ ਨਾ ਕਿਤੇ ਬੀਜੇਪੀ ਦੇ ਲਈ ਇੱਕ ਪਿੱਚ ਤਿਆਰ ਕਰਨ ਦੀ ਕੋਸ਼ਿਸ਼ ਹੈ ਅਤੇ ਜੇਕਰ ਗਵਰਨਰ ਨਸ਼ਾ ਰੋਕਣਾ ਚਾਹੁੰਦੇ ਨੇ ਤਾਂ ਗ੍ਰਹਿ ਮੰਤਰੀ ਨਾਲ ਮਿਲਣ, ਨਾਲ ਬਾਕੀ ਦੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਲੈ ਕੇ ਜਾਣ, ਕਾਂਗਰਸ ਉਹਨਾਂ ਨਾਲ ਜਾਣ ਨੂੰ ਤਿਆਰ ਆ ਔਰ ਇਹ ਯਾਤਰਾ ਦਾ ਖਰਚਾ ਜਿਹੜਾ ਉਹ ਕਿਹਨੇ ਕੀਤਾ, ਇਹ ਵੀ ਦੱਸਿਆ ਜਾਵੇ।
ਪੰਜਾਬ ਦੇ ਅੰਦਰ ਨਸ਼ੇ ਦੇ ਖਿਲਾਫ ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਲੀਡਰ ਕੰਮ ਕਰ ਰਹੇ ਨੇ। ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈ, ਉਹਦੇ ਦੋ ਹਿੱਸੇ ਨੇ। ਇੱਕ ਹਿੱਸਾ ਪੰਜਾਬ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਫੜਨਾ ਹੈ, ਫੜ ਕੇ ਅੰਦਰ ਦੇਣਾ ਹੈ ਔਰ ਉਸ 'ਚ ਕੇਜਰੀਵਾਲ ਦਾ ਫਾਰਮੂਲਾ ਵੀ ਹੈ, ਉਸ ਤੇ ਬਾਅਦ ਤੇ ਆਊਂਗਾ। ਦੂਸਰਾ ਹੈਗਾ ਲੋਕਾਂ ਅੰਦਰ ਜਾਗਰੂਕਤਾ ਖੜੀ ਕਰਨੀ, ਯੁਵਾਵਾਂ ਦੇ ਅੰਦਰ ਜਾਗਰੂਕਤਾ ਖੜੀ ਕਰਨੀ ਕਿ ਜੇ ਨਸ਼ੇ ਦੇ ਤੁਸੀਂ ਆਦੀ ਹੋਗੇ, ਤੁਹਾਡੇ ਜੀਵਨ 'ਚ ਕੀ ਨੁਕਸਾਨ ਹੋਣਗੇ। ਮਾਪਿਆਂ ਨੂੰ ਜਾਗਰੂਕ ਕਰਨਾ ਕਿ ਜਿਹੜਾ ਤੁਹਾਡਾ ਬੱਚਾ ਨਸ਼ੇ ਵੱਲ ਜਾ ਰਿਹਾ ਤੇ ਉਹਦੇ ਸਿੰਪਟਮਸ ਕੀ ਨੇ। ਅਸੀਂ ਵੀ ਜੋਸ਼ੀ ਫਾਊਂਡੇਸ਼ਨ ਵੱਲੋਂ ਜਿਹੜਾ ਹੈਗਾ 2000 ਤੋਂ ਉੱਪਰ ਨਸ਼ਾ ਵਿਰੋਧੀ ਪ੍ਰੋਗਰਾਮ ਪੰਜਾਬ 'ਚ ਕੀਤੇ ਨੇ ਤੇ ਜੇ ਗਵਰਨਰ ਸਾਹਿਬ ਪੰਜਾਬ ਦੇ ਅੰਦਰ ਅਵੇਅਰਨੈਸ ਕੈਂਪੇਨ ਚਲਾ ਰਹੇ ਨੇ, ਉਸ 'ਚ ਮਾੜਾ ਕੀ ਹੈ? ਇਸ ਅਵੇਅਰਨੈਸ ਕੈਂਪੇਨ ਦੀ ਚੌਥਾ ਜਾਂ ਪੰਜਵਾਂ ਪੜਾਅ ਹੈਗਾ ਔਰ ਇਹਦੇ ਸ਼ੁਰੂ ਦੀ ਕੈਂਪੇਨਸ ਦੇ ਅੰਦਰ ਡੀਜੀਪੀ ਵੀ ਗਏ, ਚੀਫ ਸੈਕਟਰੀ ਵੀ ਗਏ, ਆਮ ਆਦਮੀ ਪਾਰਟੀ ਦੇ ਮੰਤਰੀ ਵੀ ਗਏ, ਐਮਐਲਏ ਵੀ ਗਏ, ਲੋਕਲ ਲੀਡਰ ਵੀ ਗਏ। ਤੇ ਜੇ ਉਸੇ ਕੜੀ 'ਚ ਭਾਜਪਾ ਦੇ ਲੀਡਰ ਜਾਂ ਹੋਰ ਪਾਰਟੀ ਦੇ ਲੀਡਰ ਜਾਂਦੇ ਨੇ, ਮਾੜਾ ਕੀ ਹੈ? ਅਵੇਅਰਨੈਸ ਦਾ ਕੰਮ ਹੈ। ਲੇਕਿਨ ਆਮ ਆਦਮੀ ਪਾਰਟੀ ਨੂੰ ਕੁਐਸਚਨ ਪੁੱਛੇ ਰਾਜਾ ਵੜਿੰਗ, ਰਾਜਾ ਵੜਿੰਗ ਕਾਂਗਰਸ ਦਾ ਪੁੱਛੇ, ਆਮ ਆਦਮੀ ਪਾਰਟੀ ਜਵਾਬ ਵੀ ਦੇਵੇ, ਸਾਡੇ ਕੁਐਸਚਨ ਦਾ ਜਵਾਬ ਵੀ ਦੇਵੇ। ਕੁਐਸਚਨ ਸਾਡਾ ਸਾਂਝਾ ਹੈ। ਕੁਐਸਚਨ ਕੀ ਹੈ ਕਿ ਪੰਜਾਬ ਪੁਲਿਸ ਤੁਹਾਡੇ ਕੋਲ ਹੈ। ਇਸ ਪੰਜਾਬ ਪੁਲਿਸ ਨੇ ਪੰਜਾਬ ਤੋਂ ਆਤੰਕਵਾਦ ਜੜ੍ਹੋਂ ਖਤਮ ਕਰਤਾ ਸੀ। ਇੱਕ ਟਾਈਮ ਸੀਗਾ, ਸੂਰਜ ਅਸਤ ਤੋਂ ਬਾਅਦ, ਸੂਰਜ ਛੁਪਣ ਤੋਂ ਬਾਅਦ ਥਾਣੇ ਤਾਲਾ ਵੱਜ ਜਾਂਦਾ ਸੀਗਾ, ਐਲਐਮਜੀ ਲੈ ਕੇ ਥਾਣੇ ਤੇ ਖੜ ਜਾਂਦੇ ਸੀ ਵੀ ਥਾਣੇ ਤੇ ਕੋਈ ਅਟੈਕ ਨਾ ਕਰੇ। ਪੂਰਾ ਪੰਜਾਬ ਜਿਹੜਾ ਅੱਤਵਾਦੀਆਂ ਹੱਥ ਹੁੰਦਾ ਸੀਗਾ। ਉਸ ਅੱਤਵਾਦ ਨੂੰ ਪੰਜਾਬ ਦੇ ਅੰਦਰ ਜੜ੍ਹੋਂ ਖਤਮ ਕੀਤਾ ਇਸ ਪੰਜਾਬ ਪੁਲਿਸ ਨੇ। ਤੇ ਕੀ ਕਾਰਨ ਹੈ ਪੰਜਾਬ ਪੁਲਿਸ ਹੁਣ ਨਹੀਂ ਖਤਮ ਕਰ ਰਹੀ? ਕਿਉਂਕਿ ਇਸ 'ਚ ਪੋਲੀਟੀਕਲ will ਨਹੀਂ ਹੈ। 16 ਮਾਰਚ 2022 ਤੋਂ ਪਹਿਲੇ ਅਰਵਿੰਦ ਕੇਜਰੀਵਾਲ ਦਾ ਫਾਰਮੂਲਾ कि पंजाब में नशा बिक रहा है, वीडियो ਸਾਡੇ ਕੋਲ, पंजाब में नशा बिक रहा है, सत्ताधारी लोग बिकवा रहे हैं, इनके एमएलए, एमपी, मंत्री और मुख्यमंत्री संलिप्त हैं। ਤੇ ਕੇਜਰੀਵਾਲ ਸਾਹਿਬ, ਹੁਣ ਉਹ ਫਾਰਮੂਲਾ ਹੁਣ ਲਾਗੂ ਕਰ ਲਓ। ਆਮ ਆਦਮੀ ਪਾਰਟੀ ਦੇ ਐਮਐਲਏ, ਆਮ ਆਦਮੀ ਪਾਰਟੀ ਦੇ ਮੰਤਰੀ, ਆਮ ਆਦਮੀ ਪਾਰਟੀ ਦੇ ਐਮਪੀ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ, ਤੁਸੀਂ ਆਪ ਪੰਜਾਬ 'ਚ ਨਸ਼ਾ ਵਿਕਵਾ ਰਹੇ ਹੋ, ਜੇ ਅਸੀਂ ਕੇਜਰੀਵਾਲ ਦਾ ਫਾਰਮੂਲਾ ਲਾਗੂ ਕਰੀਏ।
लेकिन गवर्नर तो कह रहे हैं कि वो पूरी तरह से 100% संतुष्ट है, जिस प्रकार से सरकार ने नशा खत्म करने का काम किया।
आज क्वेश्चन स्पष्ट है कि गवर्नर साहब की नशा विरोधी मुहिम चल रही है और उस नशा विरोधी मुहिम के खिलाफ जो है पंजाब की आम आदमी पार्टी और पंजाब के और विपक्षी नेता उसका जवाब दे रहे हैं। तो उस संदर्भ में हमारा रिप्लाई है। बाकी पंजाब में नशा कम हुआ, ज्यादा हुआ, ये लोग फरवरी 2027 की वोटों में पंजाब के लोगों को, पंजाब की सरकार को, आम आदमी पार्टी को और खास करके लिकर स्कैम में बड़ी मुश्किल से जमानत में बाहर आए अरविंद केजरीवाल को समझा देंगे।